ਨਮਸਕਾਰ ਸਾਥੀਓ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਮੈਂ ਇਸ ਵੇਲੇ ਮੌਜੂਦ ਹਾਂ ਫਾਜ਼ਿਲਕਾ ਦੀ ਦਾਣਾ ਮੰਡੀ ਦੇ ਵਿੱਚ, ਜਿੱਥੇ ਕਿ ਕਿਸਾਨ ਵੀਰ ਖੜੇ ਨੇ ਟਰਾਲੀਆਂ ਭਰ ਭਰ ਕੇ ਤੇ ਇਹਨਾਂ ਨੂੰ ਜਿਹੜਾ ਲੰਘਣ ਵਾਸਤੇ ਜਿਹੜਾ ਰਸਤਾ ਜਿਹੜਾ ਨਹੀਂ ਦਿੱਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਜਿਹੜਾ ਟਰਾਲਾ ਹੈ ਲੋਡਿੰਗ ਹੋ ਰਿਹਾ, ਤੇ ਇਹ ਟਰਾਲਾ ਲਗਭਗ ਦੋ ਘੰਟੇ ਇਸ ਨੂੰ ਲੱਗ ਜਾਣੇ ਲੋਡਿੰਗ ਹੋਣ ਤੇ। ਤੇ ਇੱਥੇ ਕਿਸਾਨ ਵੀਰ ਪਰੇਸ਼ਾਨ ਨੇ, ਇਹਨਾਂ ਦਾ ਜਿਹੜਾ ਲੰਘਣ ਦਾ ਰਸਤਾ ਉਹ ਬੰਦ ਕਰ ਦਿੱਤਾ ਗਿਆ। ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਲੰਬੀ ਕਤਾਰ ਦੇ ਵਿੱਚ ਜਿਹੜੇ ਟਰੈਕਟਰ ਟਰਾਲੇ ਨੇ ਜਿਹੜੇ ਉਹ ਝੋਨੇ ਨਾਲ ਭਰੇ ਹੋਏ ਇੱਥੇ ਖੜੇ ਨੇ ਤੇ ਰਸਤਾ ਜਿਹੜਾ ਮੌਕੇ ਦਾ ਬੰਦ ਕਰ ਦਿੱਤਾ ਗਿਆ। ਇੱਧਰ ਜਿਹੜਾ ਟਰਾਂਸਫਾਰਮ ਵੀ ਜਿਹੜਾ ਸ਼ਾਰਟ ਹੋ ਚੁੱਕਿਆ, ਜਿਸ ਕਰਕੇ ਪੂਰੀ ਮੰਡੀ ਦੇ ਵਿੱਚ ਜਿਹੜਾ ਹਨੇਰਾ ਛਾ ਚੁੱਕਿਆ। ਮੌਕੇ ਦੀਆਂ ਤਸਵੀਰਾਂ ਨੇ ਫਾਜ਼ਿਲਕਾ ਦੇ ਦਾਣਾ ਮੰਡੀ ਤੋਂ। ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜਿਹੜਾ ਇਹ ਟਰਾਲਾ ਇੱਥੋਂ ਕੱਢਿਆ ਜਾ ਰਿਹਾ ਸੀ। ਇਹ ਟਰਾਲਾ ਜਿਹੜਾ ਇਹ ਤਾਰਾਂ ਦੇ ਵਿੱਚ ਇੱਥੇ ਅੜਿਆ, ਜਿਸ ਕਰਕੇ ਜਿਹੜੀ ਸਾਰੀ ਮੰਡੀ ਦੀ ਫਾਜ਼ਿਲਕਾ ਮੰਡੀ ਦੇ ਵਿੱਚ ਜਿਹੜੀ ਬਿਜਲੀ ਹੈ ਉਹ ਸਾਰੀ ਬਿਜਲੀ ਜਿਹੜੀ ਮੌਕੇ ਤੇ ਰੁਕ ਚੁੱਕੀ ਹੈ। ਇੱਥੋਂ ਤਾਰਾਂ ਸ਼ਾਰਟ ਹੋਈਆਂ ਨੇ। ਇਹ ਮੌਕੇ ਦੀਆਂ ਤਸਵੀਰਾਂ ਨੇ ਫਾਜ਼ਿਲਕਾ ਦੀ ਦਾਣਾ ਮੰਡੀ ਤੋਂ। ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜਿਹੜਾ ਪੂਰਾ ਜਾਮ ਹੈ ਮੰਡੀ ਦੇ ਵਿੱਚ ਲੱਗ ਚੁੱਕਿਆ ਹੈ ਤੇ ਤਾਰਾਂ ਜਿਹੜੀਆਂ ਸ਼ਾਰਟ ਹੋਈਆਂ ਨੇ, ਜਿਸ ਕਰਕੇ ਜਿਹੜਾ ਸਾਰੀ ਮੰਡੀ ਦੀ ਜਿਹੜੀ ਲਾਈਟ ਹੈ ਉਹ ਲਾਈਟ ਜਿਹੜੀ ਬੰਦ ਹੋ ਚੁੱਕੀ ਹੈ। ਇਹ ਜਿਹੜਾ ਵੱਡਾ ਟਰਾਲਾ ਜਿਹੜਾ ਇਹ ਝੋਨੇ ਵਾਲੀ ਫੂਸ ਇਹਦੇ 'ਚ ਭਰੀ ਗਈ ਸੀ ਤੇ ਇਹ ਟਰਾਲਾ ਇੱਥੋਂ ਕੱਢਦੀ ਬਾਕੀ ਜਿਹੜਾ ਇਹ ਤਾਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜਿਹੜੀਆਂ ਇਹ ਤਾਰਾਂ ਲੱਗੀਆਂ ਹੋਈਆਂ ਨਾ, ਇਹਨਾਂ ਤਾਰਾਂ ਦੇ ਵਿੱਚ ਇਹ ਟਰਾਲਾ ਫਸਿਆ, ਜਿਸ ਕਰਕੇ ਇੱਥੇ ਜਿਹੜਾ ਤਾਰਾਂ ਇੱਕ ਦੂਜੇ ਨਾਲ ਟਕਰਾਈਆਂ ਨੇ, ਜਿਸ ਤੋਂ ਬਾਅਦ ਇੱਥੇ ਤਾਰਾਂ ਦਾ ਬਲਾਸਟ ਹੋਇਆ ਸੀ, ਜਿਸ ਕਰਕੇ ਫਾਜ਼ਿਲਕਾ ਮੰਡੀ ਦੀ ਜਿਹੜੀ ਲਾਈਟ ਹੈ ਉਹ ਸਾਰੀ ਮੰਡੀ ਦੀ ਸਾਰੀ ਲਾਈਟ ਹੈ ਜਿਹੜੀ ਬੰਦ ਹੋ ਚੁੱਕੀ ਹੈ। ਮੌਕੇ ਤੇ ਤੁਸੀਂ ਵੇਖ ਸਕਦੇ ਹੋ ਪੂਰੀ ਤਰ੍ਹਾਂ ਦੇ ਨਾਲ ਮੰਡੀ ਦੇ ਵਿੱਚ ਜਿਹੜਾ ਹਨੇਰਾ ਛਾ ਚੁੱਕਿਆ। ਇਹ ਦੇਖ ਸਕਦੇ ਹੋ ਇਹ ਟਰਾਲਾ ਜਿਹੜਾ ਫੂਸ ਦਾ ਭਰਿਆ ਹੈ, ਝੋਨੇ ਵਾਲੇ ਫੂਸ ਦਾ, ਇਸ ਦੇ ਵਿੱਚ ਤਾਰਾਂ ਅੜੀਆਂ ਨੇ, ਜਿਸ ਕਰਕੇ ਫਾਜ਼ਿਲਕਾ ਮੰਡੀ ਦੀ ਜਿਹੜੀ ਲਾਈਟ ਹੈ ਉਹ ਸਾਰੀ ਲਾਈਟ ਹੈ ਜਿਹੜੀ ਬੰਦ ਹੋ ਗਈ ਹੈ ਤੇ ਸਾਰੇ ਪਾਸੇ ਜਿਹੜਾ ਜਾਮ ਲੱਗ ਚੁੱਕਿਆ ਹੈ। ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜਿਹੜੇ ਝੋਨਾ ਜਿਹੜਾ ਉਹ ਝੋਨਾ ਜਿਹੜਾ ਸੜਕਾਂ ਤੇ ਪਿਆ ਹੈ। ਗਿਆਰਾਂ ਇੱਕੀ ਵੈਰਾਈਟੀ ਹੈ, ਜਿਹਦੇ ਕਰਕੇ ਇਹਦੀ ਜਿਹੜੀ ਖਰੀਦ ਜਿਹੜੀ ਨਹੀਂ ਹੋ ਰਹੀ ਹੈ, ਤਾਂ ਕਿਸਾਨ ਕਾਫੀ ਪਰੇਸ਼ਾਨ ਨੇ ਤੇ ਇਹਨਾਂ ਦਾ ਝੋਨਾ ਜਿਹੜਾ ਵਾਰ-ਵਾਰ ਜਿਹੜਾ ਵਹੀਕਲ ਦੇ ਨਾਲ ਜਿਹੜਾ ਖਿਲਾਰਿਆ ਜਾ ਰਿਹਾ ਤੇ ਇਹ ਕਿਸਾਨ ਵੀਰ ਬਹੁਤ ਪਰੇਸ਼ਾਨ ਨੇ। ਬਿਜਲੀ ਦਾ ਸ਼ੋਰਟ ਜਿਹੜਾ ਹੋਣ ਵਾਸਤੇ ਹੋਣ ਕਾਰਨ ਜਿਸ ਕਰਕੇ ਇਹ ਜਿਹੜਾ ਪੂਰਾ ਮੰਡੀ ਦੇ ਵਿੱਚ ਦੇਖ ਸਕਦੇ ਹੋ ਜਿਹੜਾ ਪੂਰਾ ਹਨੇਰਾ ਛਾ ਚੁੱਕਿਆ ਤੇ ਪੂਰਾ ਜਿਹੜਾ ਮੰਡੀ ਦੇ ਵਿੱਚ ਟਰਾਲੀਆਂ ਦੇ ਨਾਲ ਜਿਹੜਾ ਜਾਮ ਲੱਗ ਚੁੱਕਿਆ।